ਥੋੜ੍ਹਾ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬੰਦੇ ਨੂੰ ਕਿਸੇ ਵਧੀਆ ਥਾਂ ਤੇ ਨੌਕਰੀ ਮਿਲ ਗਈ। ਉਹ ਸਧਾਰਨ ਘਰ ਤੋਂ ਸੀ। ਸਧਾਰਨ ਘਰ ਤੋਂ ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਸਬਰ ਵੀ ਕੀਤਾ, ਲਗਨ ਲਾ ਕੇ ਉਸਨੇ ਦਿਨ ਰਾਤ ਇੱਕ ਕਰਕੇ ਪੜ੍ਹਾਈ ਪਹਿਲਾਂ ਤਾਂ ਆਪਣੀ ਸੰਪੂਰਨ ਕੀਤੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਜੋ ਜੋ ਕੁਝ ਹੋਰ ਸਿੱਖਣ ਦੀ ਜ਼ਰੂਰਤ ਸੀ ਉਹ ਵੀ ਸਿੱਖਦਾ ਰਿਹਾ। ਘਰ ਦੇ ਵਿੱਚ ਮਾਂ ਪਿਓ ਦਾ ਜੋ ਵੀ ਕੰਮ ਹੁੰਦਾ ਉਹਦੇ ਵਿੱਚ ਹੱਥ ਵਟਾਇਆ ਕਰਦਾ, ਉਹਨਾਂ ਦੀ ਮਦਦ ਕਰਿਆ ਕਰਦਾ ਤੇ ਨਾਲ ਨਾਲ ਪੜ੍ਹਦਾ ਰਿਹਾ ਕਿ ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਮੈਨੂੰ ਉਸ ਥਾਂ ਤੇ ਪਹੁੰਚਾਏਗਾ ਜਿੱਥੋਂ ਦਾ ਮੈਂ ਸੁਪਨਾ ਲਿਆ। ਉਸ ਬੱਚੇ ਦੀ ਮਿਹਨਤ ਨੂੰ ਫਲ ਪੈਂਦਾ ਹੈ, ਉਸ ਨੂੰ ਇੱਕ ਬਹੁਤ ਵਧੀਆ ਕੰਪਨੀ ਦੇ ਵਿੱਚ ਜੌਬ ਮਿਲ ਜਾਂਦੀ ਹੈ। ਹੁਣ ਹੁੰਦਾ ਕੀ ਹੈ ਕਿ ਜੌਬ ਮਿਲੀ ਹੁੰਦੀ ਹੈ ਦੂਰ ਸ਼ਹਿਰ ਦੇ ਵਿੱਚ, ਆਪ ਉਹ ਇੱਕ ਪਿੰਡ ਦੇ ਵਿੱਚ ਰਹਿੰਦਾ ਸੀ। ਮਾਂ ਪਿਓ ਤੋਂ, ਭਾਈ ਭੈਣ ਤੋਂ ਇਜਾਜ਼ਤ ਲਈ ਤੇ ਇਹ ਕਹਿ ਕੇ ਮੈਂ ਹੁਣ ਉਸ ਸ਼ਹਿਰ ਦੇ ਵਿੱਚ ਰਹਿਣ ਲੱਗ ਪੈਣਾ ਹੈ। ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਸ਼ਹਿਰ ਦੇ ਵਿੱਚ ਰਹਿਣ ਲੱਗ ਪਿਆ। ਪਹਿਲਾਂ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਘਰ ਵਾਲਿਆਂ ਨੇ ਫਿਰ ਜਦੋਂ ਵਿਆਹ ਕਰ ਦਿੱਤਾ ਤਾਂ ਜ਼ਿੰਮੇਵਾਰੀ ਵੱਧ ਗਈ, ਫਿਰ ਬਾਲ ਬੱਚੇ ਹੋ ਗਏ, ਹੋਰ ਜ਼ਿੰਮੇਵਾਰੀ ਵੱਧ ਗਈ। ਘਰ ਵਾਲਿਆਂ ਨੇ ਕਿਹਾ ਕਿ ਪੁੱਤਰ ਵਧੀਆ ਪੈਸੇ ਵੀ ਕਮਾਉਂਦਾ ਹੈ, ਹੁਣ ਤੂੰ ਇਸ ਤਰ੍ਹਾਂ ਕਰ, ਸ਼ਹਿਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਨਾ ਰਹਿ, ਹੁਣ ਤੂੰ ਆਪਣਾ ਘਰ ਖਰੀਦ ਲੈ। ਬਹੁਤੀ ਵਾਰੀ ਕੀ ਹੁੰਦਾ ਹੈ ਕਿ ਜਦੋਂ ਕੋਈ ਵਧੀਆ ਚੰਗੀ ਜੌਬ 'ਤੇ ਲੱਗਿਆ ਹੁੰਦਾ ਹੈ, ਚੰਗੀ ਉਹਨੂੰ ਕਮਾਈ ਵੀ ਆਉਂਦੀ ਹੈ, ਤਾਂ ਉਹ ਅਕਸਰ ਕਰਕੇ ਕਿਸੇ ਵੀ ਨਵੀਂ ਕਲੋਨੀ ਦੇ ਵਿੱਚ ਘਰ ਲੈ ਲੈਂਦਾ ਜਾਂ ਜਿੱਥੇ ਵੀ ਕਿਤੇ ਉਹਨੂੰ ਪੜਤੇ ਦੇ ਵਿੱਚ ਪੈਂਦਾ ਹੋਵੇ। ਹੁਣ ਇਸ ਨੌਜਵਾਨ ਨੇ ਸ਼ਹਿਰ ਦੇ ਬਾਹਰ-ਬਾਹਰ ਇੱਕ ਨਵੀਂ ਕਲੋਨੀ ਉਸਰ ਰਹੀ ਸੀ, ਜਿੱਥੇ ਘਰ ਤਾਂ ਕਾਫੀ ਸਾਰੇ ਬਣੇ ਸਨ ਪਰ ਬਹੁਤੇ ਲੋਕ ਨਹੀਂ ਰਹਿੰਦੇ ਸਨ। ਉਹਨਾਂ ਵਿੱਚੋਂ ਇੱਕ ਘਰ ਇਸ ਨੇ ਖਰੀਦ ਲਿਆ। ਬੜਾ ਪਿਆਰਾ ਘਰ ਬਣਿਆ ਹੋਇਆ ਸੀ, ਖੁੱਲ੍ਹੇ ਰਸਤੇ ਸਨ, ਹਰਿਆਲੀ ਵੀ ਬਹੁਤ ਸੀ। ਉਸ ਨੂੰ ਇਹ ਚੀਜ਼ ਬੜੀ ਜ਼ਰੂਰੀ ਸੀ ਕਿ ਜਿਸ ਤਰੀਕੇ ਨਾਲ ਮੈਂ ਆਪਣੇ ਮਾਂ ਪਿਓ ਦੇ ਕੋਲ ਪਲਿਆ ਹਾਂ, ਖੁੱਲ੍ਹੇ ਮਾਹੌਲ ਦੇ ਵਿੱਚ ਹਰਿਆਲੀ ਹੋਣੀ ਚਾਹੀਦੀ ਹੈ, ਸਾਫ਼ ਵਾਤਾਵਰਨ ਹੋਣਾ ਚਾਹੀਦਾ ਹੈ। ਸ਼ਹਿਰੀ ਮਾਹੌਲ ਦੀ ਜਿਹੜੀ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਰੌਲਾ ਹੈ ਉਹ ਨਹੀਂ ਹੋਣਾ ਚਾਹੀਦਾ। ਇਸ ਨਵੀਂ ਕਲੋਨੀ ਦੇ ਵਿੱਚ ਇਸ ਨੌਜਵਾਨ ਨੂੰ ਸਾਰਾ ਕੁਝ ਮਿਲ ਗਿਆ। ਹੁਣ ਇਸ ਨੂੰ ਤਸੱਲੀ ਸੀ ਕਿ ਮੇਰੀ ਘਰਵਾਲੀ, ਮੇਰੇ ਬੱਚੇ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਰਹਿ ਸਕਣਗੇ। ਪਰ ਇਸ ਕਲੋਨੀ ਦੇ ਵਿੱਚ ਅਜੇ ਗਿਣਤੀ ਦੇ ਘਰਾਂ ਦੇ ਵਿੱਚ ਹੀ ਵਸੋਂ ਸੀ। ਜੇ ਆਪਾਂ ਇਹ ਕਹਿ ਲਈਏ ਕਿ ਜੇ ਕੋਈ ਮਾੜੇ ਅਨਸਰ, ਸ਼ਰਾਰਤੀ ਲੋਕ ਜਾਂ ਜਿਨ੍ਹਾਂ ਦਾ ਧਿਆਨ ਸਿਰਫ ਸੁੰਨੀਆਂ ਥਾਵਾਂ 'ਤੇ ਹੁੰਦਾ ਹੈ, ਚੋਰੀ ਕਰਨ ਵੱਲ ਹੁੰਦਾ, ਉਹਨਾਂ ਦੇ ਲਈ ਇਹ ਸਭ ਤੋਂ ਵਧੀਆ ਚੀਜ਼ ਸੀ। ਬਹੁਤ ਸਾਰੇ ਘਰ ਸਨ, ਬਹੁਤਿਆਂ ਨੂੰ ਜਿੰਦਰੇ ਲੱਗੇ ਹੋਏ ਸਨ, ਗਿਣਤੀ ਦੇ ਘਰ ਸਨ ਜਿਨ੍ਹਾਂ ਦੇ ਵਿੱਚ ਵਸੋਂ ਸੀ। ਚੋਰਾਂ ਨੂੰ ਲੱਗਿਆ ਕਿ ਇੱਥੇ ਤਾਂ ਅਮੀਰ ਲੋਕ ਰਹਿੰਦੇ ਨੇ, ਕਿਉਂ ਨਾ ਅੱਖ ਬਚਾ ਕੇ ਕਿਸੇ ਦੇ ਘਰ ਦੇ ਵਿੱਚ ਆਪਾਂ ਹੱਥ ਸਾਫ਼ ਕਰ ਦਈਏ।
ਜਿਹੜੇ ਚੋਰ ਲੋਕ ਹੁੰਦੇ ਨੇ, ਇਹਨਾਂ ਦਾ ਇੱਕ ਤਰੀਕਾ ਹੁੰਦਾ। ਇਹਨਾਂ ਨੇ ਇੱਕੋ ਦਮ ਚੋਰੀ ਨਹੀਂ ਕਰਨੀ ਹੁੰਦੀ। ਇਹਨਾਂ ਨੇ ਪਹਿਲਾਂ ਤੱਕਣੀਆਂ ਹੁੰਦੀਆਂ ਨੇ ਚੀਜ਼ਾਂ, ਦੇਖਣਾ ਹੁੰਦਾ ਕਿ ਕਿਹੜਾ ਉਹ ਘਰ ਹੈ ਜਿੱਥੋਂ ਅਸੀਂ ਕਾਫੀ ਸਾਰਾ ਮਾਲ ਲੁੱਟ ਸਕਦੇ ਹਾਂ। ਇਸੇ ਤਰੀਕੇ ਨਾਲ ਇਹਨਾਂ ਚੋਰਾਂ ਨੇ ਕਦੀ ਕਿਸੇ ਬਹਾਨੇ ਇਸ ਕਲੋਨੀ ਦੇ ਵਿੱਚ ਜਾਇਆ ਕਰਨਾ, ਕਦੀ ਕਿਸੇ ਬਹਾਨੇ। ਇੱਕ ਇੱਕ ਕਰਕੇ ਇਕੱਲੇ ਇਕੱਲੇ ਘਰ ਦੀ ਪੈਰਵੀ ਕੀਤੀ, ਇਕੱਲੇ ਇਕੱਲੇ ਘਰ ਦੀ ਛਾਣਬੀਣ ਕੀਤੀ ਕਿ ਕਿਹੜਾ ਉਹ ਘਰ ਹੈ ਜਿਹਦੇ ਵਿੱਚੋਂ ਮਾਲ ਮਿਲ ਸਕਦਾ ਹੈ। ਪਹਿਲਾਂ ਤਾਂ ਇਹਨਾਂ ਨੇ ਸੋਚਿਆ ਕਿ ਸਭ ਤੋਂ ਸੁਰੱਖਿਅਤ ਖੇਡ ਖੇਡਦੇ ਹਾਂ, ਜਿਨ੍ਹਾਂ ਘਰਾਂ ਦੇ ਵਿੱਚ ਜਿੰਦਰੇ ਲੱਗੇ ਨੇ ਉਹਨਾਂ ਘਰਾਂ ਦੀ ਇਹਨਾਂ ਨੇ ਪੈਰਵੀ ਕੀਤੀ। ਜਿਹੜੇ ਘਰਾਂ ਦੇ ਵਿੱਚ ਜਿੰਦਰੇ ਲੱਗੇ ਹੈ, ਆਂਢ ਗੁਆਂਢ ਤੋਂ ਇਹਨਾਂ ਨੇ ਤਰੀਕੇ ਨਾਲ ਪਤਾ ਕੀਤਾ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਪਰ ਪਤਾ ਲੱਗਿਆ ਕਿ ਇਹ ਤਾਂ ਲੋਕਾਂ ਨੇ ਘਰ ਖਰੀਦ ਕੇ ਬਸ ਆਪ ਕਿਤੇ ਹੋਰ ਚਲੇ ਗਏ, ਜਾਂ ਪਿੰਡਾਂ ਦੇ ਵਿੱਚ ਨੇ ਜਾਂ ਕੋਈ ਵਿਦੇਸ਼ਾਂ ਦੇ ਵਿੱਚ ਨੇ। ਸਿਰਫ ਘਰ ਖੜ੍ਹੇ ਕਰਕੇ ਉਹਨਾਂ ਨੂੰ ਬਾਹਰ ਤੋਂ ਸੋਹਣਾ ਬਣਾ ਕੇ, ਸੁੰਦਰ ਸਜਾਵਟ ਕਰਕੇ ਆਪ ਇਹ ਕਿਤੇ ਚਲੇ ਗਏ, ਬਾਅਦ ਵਿੱਚ ਆ ਕੇ ਵਸੋਂ ਨਹੀਂ ਕੀਤੀ। ਚੋਰਾਂ ਦੇ ਅੱਧੇ ਸੁਪਨੇ ਤਾਂ ਉੱਥੇ ਟੁੱਟ ਗਏ ਕਿ ਅਸੀਂ ਜਿਹੜੀ ਸੁਰੱਖਿਅਤ ਖੇਡ ਖੇਡਦੇ ਸੀ ਕਿ ਕਿਸੇ ਖਾਲੀ ਪਏ ਘਰ ਦੇ ਵਿੱਚ ਜਿੱਥੇ ਕੋਈ ਜੀਅ ਨਹੀਂ ਰਹਿੰਦਾ ਉੱਥੇ ਚੁੱਪ ਚਪੀਤੇ ਹੱਥ ਸਾਫ਼ ਕਰ ਦਿਆਂਗੇ, ਉਹ ਖੇਡ ਤਾਂ ਸਾਡੀ ਨਹੀਂ ਚੱਲਣੀ। ਫਿਰ ਇਹਨਾਂ ਨੇ ਸੋਚਿਆ ਕਿ ਕਿਸੇ ਉਸ ਘਰ ਦੇ ਵਿੱਚ ਹੱਥ ਸਾਫ਼ ਕਰੀਏ ਜਿੱਥੇ ਬਹੁਤ ਘੱਟ ਲੋਕ ਰਹਿੰਦੇ ਹੋਣ। ਇੱਕ ਇੱਕ ਕਰਕੇ ਉਹਨਾਂ ਦੀ ਨਿਸ਼ਾਨਦੇਹੀ ਕੀਤੀ ਤੇ ਫਿਰ ਉਸ ਨੌਜਵਾਨ ਦੇ ਘਰ 'ਤੇ ਇਹਨਾਂ ਦਾ ਧਿਆਨ ਗਿਆ ਜਿਹੜੇ ਘਰ ਦੇ ਵਿੱਚ ਦਿਨ ਦੇ ਵੇਲੇ ਸਿਰਫ ਇੱਕ ਔਰਤ ਰਹਿੰਦੀ ਸੀ। ਬੱਚਿਆਂ ਨੂੰ ਸਕੂਲੇ ਜਾਂ ਹੋਰ ਇੱਧਰ ਉੱਧਰ ਭੇਜ ਦਿੱਤਾ ਜਾਂਦਾ ਸੀ ਤਾਂ ਕਿ ਉੱਠਣਾ ਬਹਿਣਾ ਸਿੱਖਣ, ਬੱਚਿਆਂ ਦੇ ਵਿੱਚ ਬੈਠਣਾ ਸਿੱਖਣ, ਤਾਂ ਕਿ ਉਹਨਾਂ ਦਾ ਸਕੂਲ ਦੇ ਵਿੱਚ ਮਨ ਲੱਗ ਸਕੇ। ਇਹ ਨੌਜਵਾਨ ਆਪਣੇ ਕੰਮ 'ਤੇ ਚਲਿਆ ਜਾਂਦਾ ਸੀ ਤੇ ਘਰ ਦੇ ਵਿੱਚ ਸਿਰਫ ਇੱਕ ਔਰਤ ਰਹਿੰਦੀ ਸੀ। ਇਹਨਾਂ ਨੇ ਸੋਚਿਆ ਕਿ ਪਹਿਲਾਂ ਆਪਾਂ ਕਿਸੇ ਤਰੀਕੇ ਨਾਲ ਘਰ ਦੇ ਅੰਦਰ ਦੀ ਪਹਿਚਾਣ ਕਰੀਏ ਕਿ ਕਿੰਨਾ ਕੁ ਸਮਾਨ ਹੈ। ਆਂਢ ਗੁਆਂਢ ਤੋਂ ਪਤਾ ਕਰਨ 'ਤੇ ਪਤਾ ਲੱਗਿਆ ਕਿ ਚੰਗੀ ਵਧੀਆ ਤਨਖਾਹ ਦੇ ਉੱਤੇ ਕੰਮ ਕਰਨ ਵਾਲਾ ਇਹ ਨੌਜਵਾਨ ਹੈ। ਸੋਚਿਆ ਕਿ ਇੱਥੋਂ ਚੰਗਾ ਕੁਛ ਮਿਲ ਸਕਦਾ ਹੈ। ਉਹ ਕਦੀ ਕਿਸੇ ਬਹਾਨੇ ਉਸ ਘਰ ਦੇ ਕੋਲ ਦੀ ਲੰਘਦੇ, ਕਦੇ ਕੋਈ ਵੇਚਣ ਵਾਲਾ ਬਣ ਕੇ, ਕਦੀ ਕੋਈ ਹੋਰ ਕੋਈ ਚੀਜ਼ ਠੀਕ ਕਰਨ ਵਾਲਾ ਬਣ ਕੇ, ਇਹੋ ਜਿਹੇ ਢੰਗ ਤਰੀਕੇ ਅਪਣਾਉਂਦੇ ਰਹੇ। ਇੱਕ ਦਿਨ ਉਹਨਾਂ ਨੇ ਕਬਾੜੀਆ ਬਣ ਕੇ ਉਹਨਾਂ ਦੇ ਘਰ ਦੇ ਬਾਹਰ ਹੋਕਾ ਦਿੱਤਾ। ਉਸ ਦਿਨ ਦਿਨ ਦੇ ਵੇਲੇ ਉਸ ਨੌਜਵਾਨ ਨੂੰ ਛੁੱਟੀ ਸੀ। ਉਸ ਦਿਨ ਉਸਨੇ ਉਹਨੂੰ ਆਵਾਜ਼ ਮਾਰ ਲਈ, ਘਰੇ ਬੁਲਾਇਆ, ਪੁੱਛਿਆ ਕਿ ਦੱਸੋ ਭਾਈ, ਮੇਰੇ ਕੋਲੇ ਕੁਛ ਕਬਾੜ ਦਾ ਸਮਾਨ ਪਿਆ ਹੈ, ਕੀ ਭਾਅ ਮੈਨੂੰ ਦੇ ਸਕਦੇ ਹੋ? ਨਾਲੇ ਤਾਂ ਉਹਨਾਂ ਨੂੰ ਉਹ ਚੀਜ਼ਾਂ ਦਿਖਾ ਦਿੱਤੀਆਂ ਤੇ ਨਾਲੇ ਉਹਨਾਂ ਨੂੰ ਚਾਹ ਪਾਣੀ ਦਿੱਤਾ। ਉਹਨਾਂ ਨੇ ਦੇਖਿਆ ਕਿ ਨੌਜਵਾਨ ਦਾ ਸੁਭਾਅ ਚੰਗਾ ਹੈ। ਇੱਧਰ ਉੱਧਰ ਵੇਖਿਆ, ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਵੀ ਕੀਤੀ, ਘਰ ਦੇ ਅੰਦਰ ਵੜਨ ਦੇ ਵਿੱਚ ਕਾਮਯਾਬ ਵੀ ਰਹੇ। ਕਾਫੀ ਸਾਰੀਆਂ ਉਹਨਾਂ ਨੇ ਚੀਜ਼ਾਂ ਦੇਖੀਆਂ, ਪਰ ਜਿਸ ਚੀਜ਼ ਵੱਲ ਧਿਆਨ ਸੀ ਕਿ ਇਸ ਘਰ ਦੀ ਤਿਜੋਰੀ ਕਿੱਥੇ ਹੋਵੇਗੀ, ਉਹ ਇਹਨਾਂ ਚੋਰਾਂ ਲੁਟੇਰਿਆਂ ਨੂੰ ਕਿਤੋਂ ਨਾ ਨਜ਼ਰ ਆਈ।
ਫਿਰ ਇੱਕ ਦਿਨ ਗੁਆਂਢ ਵਾਲੇ ਖਾਲੀ ਪਲਾਟ ਦੇ ਵਿੱਚ ਕਿਸੇ ਕੰਮ ਦੇ ਬਹਾਨੇ ਆਏ। ਇਹਨਾਂ ਨੇ ਦੇਖਿਆ ਕਿ ਇਹ ਸਵੇਰ ਵੇਲੇ ਜਦੋਂ ਗਿਆ ਹੈ ਤਾਂ ਇਹਦੇ ਘਰ ਦੇ ਜਿਹੜਾ ਪਿਛਲੇ ਪਾਸੇ ਵਾਲਾ ਵਿਹੜਾ ਹੈ, ਉੱਥੇ ਕੁਝ ਦਰਖਤ ਲੱਗੇ ਨੇ। ਉਹਨਾਂ ਵਿੱਚੋਂ ਇੱਕ ਦਰਖਤ ਦੇ ਹੇਠਾਂ ਜਾਂ ਤਾਂ ਕੁਝ ਦੱਬ ਕੇ ਗਿਆ ਜਾਂ ਉੱਥੋਂ ਕੁਝ ਲੈ ਕੇ ਗਿਆ। ਸ਼ਾਮ ਤੱਕ ਇਹਨਾਂ ਨੇ ਕੰਮ ਕੀਤਾ, ਧਿਆਨ ਰੱਖਿਆ। ਸ਼ਾਮ ਵੇਲੇ ਜਦੋਂ ਇਹ ਕੰਮ ਤੋਂ ਵਾਪਸ ਆਇਆ, ਦੇਖਿਆ ਕਿ ਉਸੇ ਦਰਖਤ ਦੇ ਹੇਠਾਂ ਆ ਕੇ ਫਿਰ ਇਹ ਕੁਝ ਦੱਬ ਰਿਹਾ ਹੈ। ਇੱਕ ਰੁੱਖ ਦੇ ਹੇਠਾਂ ਦੱਬਣ ਵਾਲੀ ਗੱਲ ਇਹਨਾਂ ਦੇ ਮਨ ਵਿੱਚ ਸਾਰਿਆਂ ਦੇ ਇਕੱਠੇ ਅਸਰ ਕਰ ਗਈ। ਇਹਨਾਂ ਨੂੰ ਲੱਗਿਆ ਕਿ ਜੋ ਖੱਟੀ ਕਮਾਈ ਹੁੰਦੀ ਹੈ, ਇਹ ਸ਼ਾਇਦ ਉਸ ਰੁੱਖ ਦੇ ਹੇਠਾਂ ਕੋਈ ਇਹਨੇ ਤਿਜੋਰੀ ਦੱਬੀ ਹੋ ਸਕਦੀ ਹੈ ਜਿੱਥੇ ਇਹ ਕੰਮ ਕਰਦਾ ਹੈ। ਫਿਰ ਉਹਨਾਂ ਨੇ ਕਈ ਦਿਨ ਲਗਾਤਾਰ ਉਹਦਾ ਤਰੀਕਾਕਾਰ ਸਮਝਣ ਦੀ ਕੋਸ਼ਿਸ਼ ਕੀਤੀ। ਉਸ ਪਲਾਟ ਦੇ ਵਿੱਚ ਲੰਮਾ ਚੌੜਾ ਕੰਮ ਸੀ। ਇਹਨਾਂ ਨੇ ਹਫ਼ਤਿਆਂ ਬੱਧੀ ਦੇਖਿਆ ਕਿ ਇਹ ਤਾਂ ਪੱਕਾ ਹੀ ਇਹ ਕੰਮ ਕਰਦਾ ਹੈ। ਸਵੇਰੇ ਵੀ ਰੁੱਖ ਦੇ ਹੇਠਾਂ ਕੋਈ ਡੱਬਾ ਖੋਲ੍ਹ ਕੇ ਜਾਂ ਕੋਈ ਮਿੱਟੀ ਖੋਦ ਕੇ ਕੁਝ ਕਰਕੇ ਜਾਂਦਾ ਹੈ ਤੇ ਸ਼ਾਮ ਨੂੰ ਆ ਕੇ ਵੀ ਉਹੀ ਕੰਮ ਕਰਦਾ ਹੈ। ਇਹਦੇ ਘਰ ਵਾਲਿਆਂ ਵੀ ਕਦੀ ਇਸ ਗੱਲ ਨੂੰ ਨਹੀਂ ਪੁੱਛਿਆ। ਉਸ ਰੁੱਖ ਦੇ ਨੇੜੇ ਕੋਈ ਆਉਂਦਾ ਵੀ ਨਹੀਂ। ਚੋਰਾਂ ਨੇ ਚੰਗੀ ਤਰ੍ਹਾਂ ਸਮਝ ਲਿਆ ਕਿ ਸ਼ਾਇਦ ਇਹਦਾ ਜਿੰਨਾ ਵੀ ਕੋਈ ਖਜ਼ਾਨਾ ਹੈ, ਪੈਸਾ ਟਕਾ ਹੈ, ਉੱਥੇ ਰੱਖਦਾ ਹੈ। ਇਸ ਨੂੰ ਵੀ ਪਤਾ ਹੈ ਕਿ ਇਹ ਇੱਕ ਸੁੰਨਸਾਨ ਜਿਹੀ ਕਲੋਨੀ ਹੈ, ਜਿੰਨੇ ਵੀ ਘਰ ਹਨ ਵਸੋਂ ਵਾਲੇ ਉਹ ਦੂਰ ਦੂਰ ਨੇ। ਇਸ ਨੂੰ ਸਮਝ ਹੈ ਕਿ ਜੇ ਘਰ ਵਿੱਚ ਚੋਰ ਆ ਜਾਣ, ਘਰੇ ਮੱਥਾ ਮਾਰ ਕੇ ਮੁੜ ਜਾਣਗੇ, ਕੋਈ ਰੁੱਖ ਹੇਠਾਂ ਨਹੀਂ ਆਏਗਾ। ਫਿਰ ਇਹਨਾਂ ਨੇ ਇਹ ਵੀ ਸਮਝ ਲਿਆ ਸੀ ਕਿ ਕਿਹੜੇ ਵੇਲੇ ਇਸ ਬੰਦੇ ਦੀ ਘਰਵਾਲੀ ਹੈ ਉਹ ਬਾਹਰ ਨਿਕਲਦੀ ਹੈ, ਕਿਹੜੇ ਵੇਲੇ ਉਹ ਘਰ ਦੇ ਅੰਦਰ ਰਹਿੰਦੀ ਹੈ। ਇੱਕ ਦਿਨ ਅੱਖ ਬਚਾ ਕੇ ਦੁਪਹਿਰ ਦੇ ਵੇਲੇ ਜਦੋਂ ਕਾਫੀ ਗਰਮੀ ਸੀ, ਉਹਨਾਂ ਨੂੰ ਪਤਾ ਸੀ ਕਿ ਇਸ ਦੀ ਘਰਵਾਲੀ ਹੁਣ ਸੁੱਤੀ ਹੋਵੇਗੀ, ਬੱਚੇ ਵੀ ਉਸ ਵੇਲੇ ਘਰ ਨਹੀਂ ਸਨ, ਤਰੀਕੇ ਨਾਲ ਉਸ ਰੁੱਖ ਦੇ ਹੇਠਾਂ ਲੱਭਣ ਦੀ ਕੋਸ਼ਿਸ਼ ਕੀਤੀ ਕਿ ਕੀ ਹੈ। ਇਹਨਾਂ ਨੂੰ ਕੁਝ ਨਹੀਂ ਲੱਭਿਆ। ਵਾਰੀ-ਵਾਰੀ ਇਕੱਲੇ-ਇਕੱਲੇ ਬੰਦੇ ਨੇ ਆ ਕੇ ਕੱਲਾ-ਕੱਲਾ ਰੁੱਖ ਦੇਖਿਆ ਹੇਠਾਂ ਤੋਂ ਕਿ ਕਿਸ ਦੇ ਹੇਠਾਂ ਕੀ ਦੱਬਦਾ ਹੈ, ਪਰ ਕਿਤੋਂ ਵੀ ਕੁਝ ਨਹੀਂ ਲੱਭਿਆ। ਫਿਰ ਸੋਚਿਆ ਕਿ ਸ਼ਾਇਦ ਸ਼ਾਮ ਦੇ ਵੇਲੇ ਲਿਆ ਕੇ ਕੁਝ ਰੱਖਦਾ ਹੋਵੇਗਾ। ਫਿਰ ਇੱਕ ਦਿਨ ਰਾਤ ਨੂੰ ਜਦੋਂ ਇਹ ਆਪਣੇ ਪਿੰਡ ਚਲਾ ਗਿਆ ਹੋਇਆ ਸੀ ਘਰ ਨੂੰ ਤਾਲਾ ਲਾ ਕੇ, ਤਾਂ ਦੂਜੇ ਪਲਾਟ ਦੇ ਵਿੱਚੋਂ ਕਿਸੇ ਤਰੀਕੇ ਨਾਲ ਇੱਧਰ ਛਾਲ ਮਾਰ ਕੇ ਆਏ। ਰਾਤ ਦੇ ਵੇਲੇ ਉਹ ਕੱਲਾ-ਕੱਲਾ ਰੁੱਖ ਦੇਖਿਆ, ਪਰ ਅਜੇ ਵੀ ਕੁਝ ਨਹੀਂ ਲੱਭਿਆ। ਬਹੁਤ ਜ਼ਿਆਦਾ ਅੱਕ ਥੱਕ ਵੀ ਗਏ, ਗੁੱਸੇ ਦੇ ਵਿੱਚ ਵੀ ਆ ਗਏ। ਜਦੋਂ ਉਹ ਨੌਜਵਾਨ ਪਿੰਡੋਂ ਵਾਪਸ ਆਇਆ ਤਾਂ ਇਹਦੇ ਘਰ ਦਾ ਦਰਵਾਜ਼ਾ ਜਾ ਕੇ ਖੜਕਾ ਦਿੱਤਾ। ਦਰਵਾਜ਼ਾ ਖੜਕਾਇਆ, ਨੌਜਵਾਨ ਨੇ ਦੇਖਿਆ ਕਿ ਇਹ ਤਾਂ ਕਬਾੜੀਏ ਨੇ। ਕਹਿਣ ਲੱਗਾ ਕਿ ਦੱਸੋ ਭਾਈ ਕੀ ਕੰਮ ਹੈ, ਸ਼ਾਮ ਦਾ ਵੇਲਾ ਹੈ, ਕੋਈ ਲੋੜ ਪੈ ਗਈ ਹੈ, ਪੈਸੇ ਟਕੇ ਦੀ ਮਦਦ ਚਾਹੁੰਦੇ ਹੋ, ਭੁੱਖ ਲੱਗੀ ਹੈ, ਦੱਸੋ ਕੀ ਗੱਲ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਤੇਰੇ 5 ਮਿੰਟ ਚਾਹੀਦੇ ਨੇ, ਅਸੀਂ ਤੇਰੇ ਨਾਲ ਕੋਈ ਖਾਸ ਗੱਲ ਕਰਨੀ ਹੈ। ਕਹਿਣ ਲੱਗਿਆ ਕਿ ਜੇ 5 ਮਿੰਟ ਚਾਹੀਦੇ ਨੇ ਤਾਂ ਘਰ ਦੇ ਅੰਦਰ ਆਓ, ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਕੀਤਾ, ਬੈਠ ਕੇ ਪੁੱਛਣ ਲੱਗਾ ਕਿ ਦੱਸੋ ਕੀ ਗੱਲ ਹੈ। ਉਹਨਾਂ ਪੁੱਛਿਆ ਕਿ ਅਸੀਂ ਇੱਥੇ ਨੇੜੇ ਤੇੜੇ ਕੰਮ ਕਰਦੇ ਸੀ, ਅਸੀਂ ਹਰ ਰੋਜ਼ ਤੈਨੂੰ ਦੇਖਦੇ ਹਾਂ, ਤੂੰ ਰੁੱਖ ਦੇ ਹੇਠਾਂ ਬੈਠਦਾ ਹੈ, ਸਵੇਰ ਵੇਲੇ ਵੀ ਕੁਝ ਖੋਦ ਕੇ ਜਾਂਦਾ ਹੈ, ਆ ਕੇ ਜਦੋਂ ਤੂੰ ਕੰਮ ਤੋਂ ਵਾਪਸ ਪਰਤਦਾ ਹੈ ਉਦੋਂ ਵੀ ਕੁਝ ਇਸ ਤਰੀਕੇ ਦਾ ਕਰਦਾ ਹੈ। ਅਸੀਂ ਜਾਣਨ ਦੇ ਇੱਛੁਕ ਹਾਂ ਤੂੰ ਕੀ ਕਰਦਾ ਹੈ, ਕਿਹੜਾ ਉੱਥੇ ਖਜ਼ਾਨਾ ਦੱਬਦਾ ਹੈ। ਅਸੀਂ ਸੱਚ ਦੱਸੀਏ ਤਾਂ ਅਸੀਂ ਚੋਰ ਹਾਂ। ਅਸੀਂ ਉਸ ਖਜ਼ਾਨੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਉਹਦੀ ਨਿਸ਼ਾਨਦੇਹੀ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਪੱਲੇ ਕੱਖ ਨਹੀਂ ਪਿਆ। ਤੂੰ ਜਿਹੜੀ ਸਾਨੂੰ ਸਜ਼ਾ ਦੇਵੇਂਗਾ ਸਾਨੂੰ ਮਨਜ਼ੂਰ ਹੈ, ਬਸ ਅਸੀਂ ਜਾਣਨ ਦੇ ਇੱਛੁਕ ਹੈ ਤੂੰ ਕਰਦਾ ਕੀ ਹੈ। ਇਸ ਬੰਦੇ ਨੇ ਇੱਕ ਐਸੀ ਗੱਲ ਦੱਸੀ ਜੋ ਆਪਾਂ ਹਰ ਇੱਕ ਬੰਦੇ ਨੂੰ, ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਹਾਂ, ਜਿਹੜੇ ਹਰ ਰੋਜ਼ ਦੁਨਿਆਵੀ ਕੰਮਾਂ ਦੇ ਵਿੱਚ ਮਸਰੂਫ ਹੁੰਦੇ ਹਾਂ, ਕੰਮਾਂ ਕਾਰਾਂ ਦੇ ਵਿੱਚ ਆਪਣਾ ਬਹੁਤ ਸਾਰਾ ਸਮਾਂ ਲਾਉਂਦੇ ਹਾਂ, ਹਰ ਇੱਕ ਬੰਦੇ ਨੂੰ ਉਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ। ਉਹ ਕਹਿਣ ਲੱਗਿਆ ਕਿ ਦੇਖੋ, ਜਿਸ ਦਿਨ ਮੈਂ ਆਪਣਾ ਪਿੰਡ ਛੱਡ ਕੇ ਇੱਥੇ ਆਇਆ ਸੀ ਉਸ ਦਿਨ ਹਾਲਾਤ ਕੁਝ ਹੋਰ ਸਨ, ਵਿਆਹ ਤੋਂ ਬਾਅਦ ਹਾਲਾਤ ਕੁਝ ਹੋਰ ਹੋਏ, ਬੱਚੇ ਜਦੋਂ ਹੋ ਗਏ ਹੋਰ ਜ਼ਿਆਦਾ ਜ਼ਿੰਮੇਵਾਰੀਆਂ ਪੈ ਗਈਆਂ, ਪਰ ਦਫ਼ਤਰ ਦੇ ਵਿੱਚ ਮੈਂ ਕੰਮਕਾਰ ਕਰਦਾ ਹਾਂ, ਉੱਥੇ ਵੱਖਰੇ ਕਿਸਮ ਦੀਆਂ ਜ਼ਿੰਮੇਵਾਰੀਆਂ ਹਨ। ਹੁੰਦਾ ਕੀ ਸੀ ਕਿ ਅਕਸਰ ਦਫ਼ਤਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਨ, ਉੱਥੋਂ ਦਾ ਜਿਹੜਾ ਮੇਰੇ ਮਨ ਦੇ ਉੱਤੇ ਬੋਝ ਹੁੰਦਾ ਸੀ, ਘਰ ਦੀਆਂ ਜ਼ਿੰਮੇਵਾਰੀਆਂ ਆਪਸ ਦੇ ਵਿੱਚ ਜਦੋਂ ਰਲ ਗੱਡ ਹੋ ਜਾਂਦੀਆਂ ਸੀ, ਮੈਂ ਚਿੜਚਿੜਾ ਹੋ ਜਾਂਦਾ ਸੀ, ਘਰ ਵਾਲਿਆਂ ਨਾਲ ਲੜਦਾ ਸੀ, ਜੇ ਪਿੰਡੋਂ ਫੋਨ ਆਉਂਦਾ ਸੀ ਮੈਂ ਉਹਨਾਂ ਦੇ ਨਾਲ ਲੜ ਪੈਂਦਾ ਸੀ। ਮੈਨੂੰ ਖੁਦ ਨੂੰ ਅਹਿਸਾਸ ਵੀ ਸੀ ਕਿ ਮੈਂ ਜੋ ਕੁਝ ਕਰ ਰਿਹਾ ਹਾਂ ਉਹ ਗਲਤ ਕਰ ਰਿਹਾ ਹਾਂ। ਇਸ ਦੇ ਬਾਵਜੂਦ ਵੀ ਮੇਰੇ ਕੋਲ ਕੋਈ ਹੱਲ ਨਹੀਂ ਸੀ। ਮੈਨੂੰ ਇੱਕ ਸਾਧ ਫਕੀਰ ਨੇ ਲੰਘਣ ਲੱਗਿਆਂ ਗਲੀ ਦੇ ਵਿੱਚੋਂ ਇੱਕ ਨੁਸਖਾ ਦੱਸਿਆ। ਦਰਅਸਲ ਉਸ ਨੇ ਮੇਥੋਂ ਕੋਈ ਚੀਜ਼ ਮੰਗੀ ਸੀ, ਮੈਂ ਉਹਨੂੰ ਵੀ ਗੁੱਸੇ ਹੋ ਗਿਆ, ਪਰ ਉਹ ਇੱਕ ਬੜਾ ਸਹਿਜ ਵਾਲਾ ਇਨਸਾਨ ਸੀ। ਉਹਨੇ ਤਰੀਕੇ ਨਾਲ ਮੇਰਾ ਮੱਥਾ ਪੜ੍ਹਿਆ, ਦੇਖਿਆ ਕਿ ਇਹ ਤਾਂ ਭਾਈ ਗੁੱਸੈਲ ਬਣ ਚੁੱਕਿਆ ਹੈ, ਸ਼ਾਇਦ ਇਹ ਅਸਲ ਦੇ ਵਿੱਚ ਇਹੋ ਜਿਹਾ ਨਹੀਂ, ਪਰ ਕਿਤੇ ਨਾ ਕਿਤੇ ਇਹਨੂੰ ਚੀਜ਼ਾਂ ਤਰਤੀਬਵਾਰ ਨਹੀਂ ਕਰਨੀਆਂ ਆ ਰਹੀਆਂ। ਉਹ ਮੈਨੂੰ ਇਹ ਗੱਲ ਦੱਸ ਕੇ ਗਿਆ ਸੀ। ਉਹ ਕਹਿਣ ਲੱਗਿਆ ਕਿ ਭਾਈ ਜਦੋਂ ਤੂੰ ਦਫ਼ਤਰੋਂ ਵਾਪਸ ਆਉਣਾ ਹੈ, ਇੱਕ ਪਰਚੀ ਦੇ ਉੱਤੇ ਕੁਝ ਲਿਖ ਲਿਆ ਕਰ, ਪਰਚੀ ਤੇ ਬੇਸ਼ੱਕ ਨਾ ਲਿਖਿਆ ਕਰ, ਖਾਲੀ ਮੰਨ ਲੈ ਕਿ ਉੱਥੋਂ ਕੁਝ ਲੈ ਕੇ ਆਇਆ ਤੇ ਉਹਨੂੰ ਮਿੱਟੀ ਦੇ ਵਿੱਚ ਦੱਬ ਦਿੱਤਾ, ਤੇ ਇਹ ਹੈ ਤੇਰੀ ਦਫ਼ਤਰੀ ਚਿੰਤਾ। ਤੇ ਬਾਅਦ ਦੇ ਵਿੱਚ ਜਦੋਂ ਸਵੇਰ ਵੇਲੇ ਜਾਣਾ ਹੈ, ਉਦੋਂ ਤੂੰ ਆਪਣੇ ਘਰ ਦੀ ਚਿੰਤਾ ਹੈ ਜਿਹੜੀ ਤੇਰੀ, ਉਹ ਸਾਰੀ ਮਿੱਟੀ ਦੇ ਵਿੱਚ ਦੱਬ ਕੇ ਆਪਣੇ ਕੰਮ ਤੇ ਜਾਣਾ। ਜਿਸ ਵੇਲੇ ਦਫ਼ਤਰ ਦੇ ਵਿੱਚ ਹੈ, ਦਫ਼ਤਰ ਦਾ ਕੰਮ ਕਰਦਾ ਹੈ, ਉਸ ਵੇਲੇ ਦਫ਼ਤਰ ਦੀ ਚਿੰਤਾ ਵੱਲ ਧਿਆਨ ਦੇਣਾ। ਜਦੋਂ ਘਰ ਆ ਗਿਆ, ਘਰ ਦੀਆਂ ਜ਼ਿੰਮੇਵਾਰੀਆਂ ਵੱਲ ਧਿਆਨ ਦੇਣਾ। ਇਹਨਾਂ ਦੋਹਾਂ ਚੀਜ਼ਾਂ ਨੂੰ ਆਪਸ ਦੇ ਵਿੱਚ ਰਲ ਗੱਡ ਨਾ ਕਰੀਂ, ਨਹੀਂ ਤੇ ਬਹੁਤ ਬੁਰਾ ਫਸੇਗਾ। ਅੱਜ ਹੁੰਦਾ ਕੀ ਹੈ, ਸਾਨੂੰ ਕੰਮ ਦੀ ਚਿੰਤਾ ਵੀ ਹੈ, ਅਸੀਂ ਪਰਿਵਾਰ ਵਾਲੇ ਵੀ ਹਾਂ, ਅਸੀਂ ਜੋ ਸਾਡੀ ਕੰਮ ਦੀ ਚਿੰਤਾ ਹੈ ਉਹਦਾ ਗੁੱਸਾ ਪਰਿਵਾਰ ਤੇ ਕੱਢਦੇ ਹਾਂ। ਜੋ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੇ, ਉਹ ਜ਼ਿੰਮੇਵਾਰੀਆਂ ਦੀ ਜੋ ਸਾਡੇ ਸਿਰ ਤੇ ਬੋਝ ਹੈ, ਗੁੱਸਾ ਹੈ, ਟੈਨਸ਼ਨ ਹੈ, ਉਹਨੂੰ ਅਸੀਂ ਕੰਮ ਤੇ ਆਪਣੇ ਨਾਲ ਦਿਆਂ ਨਾਲ, ਆਪਣੇ ਸੀਨੀਅਰ ਜੂਨੀਅਰ ਦੇ ਨਾਲ ਔਖੇ ਹੋ ਕੇ ਕੱਢਦੇ ਹਾਂ। ਉਹਦੇ ਨਾਲ ਹੁੰਦਾ ਕੀ ਹੈ ਕਿ ਸਾਡਾ ਕੰਮ ਤੇ ਜੋ ਵਿਹਾਰ ਹੈ, ਵਤੀਰਾ ਹੈ, ਉਹ ਖਰਾਬ ਹੁੰਦਾ ਹੈ। ਸਾਡਾ ਪਰਿਵਾਰ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਨੇ ਉਹ ਵੀ ਖਰਾਬ ਹੁੰਦੇ ਨੇ। ਇਸ ਤਰੀਕੇ ਨਾਲ ਆਪਾਂ ਆਪਣੀ ਜ਼ਿੰਦਗੀ ਉਲਝਾ ਲੈਂਦੇ ਹਾਂ। ਇਸ ਦਾ ਬਿਹਤਰ ਤਰੀਕਾ ਇਹੀ ਹੈ ਕਿ ਕੰਮ ਤੇ ਜਾਣ ਲੱਗਿਆਂ ਆਪਣੇ ਘਰ ਦੀਆਂ ਜੋ ਚਿੰਤਾਵਾਂ ਨੇ ਉਹਨਾਂ ਨੂੰ ਪਾਸੇ ਰੱਖ ਕੇ ਜਾਈਏ। ਕੰਮ ਤੋਂ ਵਾਪਸ ਆ ਕੇ ਆਪਣੇ ਦਫ਼ਤਰ ਦੀ ਗੱਲਬਾਤ ਘਰੇ ਕਰਨ ਦੀ ਜ਼ਰੂਰਤ ਨਹੀਂ। ਜੋ ਚਿੰਤਾਵਾਂ ਨੇ, ਜੋ ਕੱਲ੍ਹ ਦਾ ਕੰਮ ਹੈ, ਕੱਲ੍ਹ ਨੂੰ ਦਫ਼ਤਰ ਜਾ ਕੇ ਦੇਖਿਆ ਜਾਵੇਗਾ। ਜਿੰਨਾ ਸਮਾਂ ਦਫ਼ਤਰ ਦੇ ਵਿੱਚ ਹਾਂ, ਓਨਾ ਚਿਰ ਚਾਹੇ ਦਫ਼ਤਰ ਨਾ ਸ਼ਬਦ ਆਪਾਂ ਸਮਝੀਏ, ਕਿਉਂਕਿ ਬਹੁਤ ਸਾਰੇ ਲੋਕ ਖੇਤੀਬਾੜੀ ਦੇ ਨਾਲ ਸੰਬੰਧਿਤ ਨੇ, ਬਹੁਤ ਸਾਰੇ ਲੋਕ ਵੱਖ-ਵੱਖ ਕਿੱਤਿਆਂ ਦੇ ਨਾਲ ਸੰਬੰਧਿਤ ਨੇ, ਕਈ ਲੋਕ ਆਪਣੀਆਂ ਦੁਕਾਨਾਂ ਤੇ ਬੈਠ ਕੇ ਕੰਮ ਕਰਦੇ ਨੇ। ਜਿਸ ਵੇਲੇ ਆਪਣੀ ਦੁਕਾਨ ਤੇ ਹਾਂ, ਆਪਣੇ ਕੰਮਕਾਰ ਤੇ ਹਾਂ, ਆਪਣੇ ਡੇਅਰੀ ਫਾਰਮ ਤੇ ਹਾਂ, ਕਿਤੇ ਵੀ ਹਾਂ, ਉਸ ਵੇਲੇ ਕੁੱਲ ਲਗਨ, ਕੁੱਲ ਮਿਹਨਤ ਆਪਣੇ ਕੰਮ ਵੱਲ ਹੋਣੀ ਚਾਹੀਦੀ ਹੈ। ਜਦੋਂ ਘਰੇ ਆ ਗਏ, ਉਦੋਂ ਪੂਰਾ ਧਿਆਨ ਆਪਣੇ ਬੱਚਿਆਂ ਵੱਲ, ਆਪਣੇ ਘਰਵਾਲੀ ਵੱਲ, ਆਪਣੇ ਮਾਂ-ਪਿਓ ਵੱਲ ਹੋਣਾ ਚਾਹੀਦਾ ਹੈ। ਆਪਣੇ ਜਿੰਨੇ ਕੁ ਕੰਮ ਲੰਬਿਤ ਪਏ ਨੇ, ਪੈਂਡਿੰਗ ਪਏ ਨੇ, ਕਿ ਮੇਰੇ ਕਿਹੜੇ-ਕਿਹੜੇ ਕੰਮ ਹੋਣ ਵਾਲੇ ਆ, ਉਹਨਾਂ ਵੱਲ ਧਿਆਨ ਹੋਣਾ ਚਾਹੀਦਾ। ਘਰੇ ਆ ਕੇ ਵੀ ਆਪਣੀ ਦੁਕਾਨ ਦੀ, ਆਪਣੇ ਖੇਤ ਦੀ ਚਿੰਤਾ ਰੱਖੀਏ ਤਾਂ ਮਾਮਲਾ ਜਿਹੜਾ ਉਲਝ ਜਾਂਦਾ ਹੈ। ਹਾਲਾਂਕਿ ਖੇਤੀਬਾੜੀ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ, ਉਹ ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇ। ਖੇਤੀਬਾੜੀ ਤੇ ਘਰ ਸਾਰਾ ਕੁਝ ਇਕੱਠਾ ਹੀ ਹੁੰਦਾ ਹੈ। ਪਰ ਬਾਕੀ ਦੇ ਜਿੰਨੇ ਵੀ ਧੰਦੇ ਨੇ, ਜਿੱਥੇ ਆਪਾਂ ਦਫ਼ਤਰ ਦੇ ਵਿੱਚ ਜਾਂਦੇ ਹਾਂ, ਆਪਣੀ ਦੁਕਾਨ ਦੇ ਵਿੱਚ ਜਾਂਦੇ ਹਾਂ ਜਾਂ ਘਰੋਂ ਬਾਹਰ ਕਿਤੇ ਕੰਮ ਕਰਨ ਦੇ ਲਈ ਜਾਂਦੇ ਹਾਂ, ਕਿਸੇ ਫੈਕਟਰੀ ਦੇ ਵਿੱਚ ਵੀ ਜਾਂਦੇ ਹਾਂ, ਉੱਥੇ ਇਹ ਚੀਜ਼ਾਂ ਇੰਨ ਬਿੰਨ ਜਿਹੜੀਆਂ ਲਾਗੂ ਹੁੰਦੀਆਂ ਨੇ।